ਬੰਦ ਕਰੋ, ਬੰਦ ਕਰੋ, ਚੋਰ ਬਜ਼ਾਰੀ ਬੰਦ ਕਰੋ, ਚੋਰ ਬਜ਼ਾਰੀ ਬੰਦ ਕਰੋ।
ਤੇ ਉਹ ਠੇਕੇਦਾਰ ਸਾਡੇ ਨਾਲ ਸ਼ਰੇਆਮ ਚੋਰ ਬਜ਼ਾਰੀ ਕਰ ਰਿਹਾ ਵਾ। ਸਾਡੀ ਸੈਲਰੀ ਜਿੰਨੀ ਬਣਦੀ ਸੀ, ਉਹ ਕਿਸੇ ਦਾ ਬਾਰਾਂ ਸੌ ਕੱਟ ਰਿਹਾ ਵਾ, ਕਿਸੇ ਦਾ ਅੱਠ ਸੌ ਕੱਟ ਰਿਹਾ ਵਾ, ਕਿਸੇ ਦਾ ਕਿੰਨਾ ਪੈਸਾ ਕੱਟ ਕੇ ਸਾਨੂੰ ਸੈਲਰੀ ਪਾ ਰਿਹਾ ਵਾ।
ਨਗਰ ਕੌਂਸਲ ਫਿਲੌਰ ਦੇ ਦਫ਼ਤਰ ਦੇ ਬਾਹਰ ਠੇਕੇਦਾਰੀ ਸਿਸਟਮ ਅਧੀਨ ਕੰਮ ਕਰਦੇ ਪੈਂਤੀ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਅਤੇ ਠੇਕੇਦਾਰ ਨਿਖਿਲ ਗੁਪਤਾ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਰੋਹਿਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਈ ਮੁਲਾਜ਼ਮ ਕਾਫੀ ਸਮੇਂ ਤੋਂ ਕੰਮ ਕਰ ਰਹੇ ਨੇ ਤੇ ਉਹਨਾਂ ਦੀ ਤਨਖਾਹਾਂ ਬਹੁਤ ਹੀ ਘੱਟ ਹਨ, ਜਿਸ ਨਾਲ ਉਹਨਾਂ ਦਾ ਗੁਜ਼ਾਰਾ ਬਹੁਤ ਹੀ ਮੁਸ਼ਕਲ ਹੋ ਰਿਹਾ ਹੈ। ਉਹਨਾਂ ਕਿਹਾ ਕਿ ਪਹਿਲਾਂ ਚੰਡੀਗੜ੍ਹ ਦਾ ਠੇਕੇਦਾਰ ਹੁੰਦਾ ਸੀ ਤੇ ਹੁਣ ਏਐਸ ਇੰਟਰਪ੍ਰਾਈਜ਼ਸ ਹੁਸ਼ਿਆਰਪੁਰ ਦੇ ਨਿਖਿਲ ਗੁਪਤਾ ਕੋਲ ਹੈ, ਜੋ ਕਿ ਮੁਲਾਜ਼ਮਾਂ ਦੀ ਤਨਖਾਹ ਕੱਟ ਕੇ ਹੀ ਭੇਜ ਰਿਹਾ ਹੈ। ਉਹਨਾਂ ਕਿਹਾ ਕਿ ਜਦੋਂ ਉਹਨਾਂ ਅਤੇ ਨਗਰ ਕੌਂਸਲ ਦੇ ਪ੍ਰਧਾਨ ਮਹਿੰਦਰਪਾਲ ਨੇ ਠੇਕੇਦਾਰ ਨਾਲ ਗੱਲਬਾਤ ਕੀਤੀ ਤਾਂ ਉਸ ਨੇ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਉਹਨਾਂ ਮੰਗ ਕੀਤੀ ਕਿ ਉਹਨਾਂ ਦੀ ਤਨਖਾਹ ਦਫ਼ਤਰ ਵੱਲੋਂ ਹੀ ਦਿੱਤੀ ਜਾਵੇ।
ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਰੋਹਿਤ ਕੁਮਾਰ ਹੈ ਜੀ।
ਜਿਹੜਾ ਤੁਸੀਂ ਨਗਰ ਕੌਂਸਲ ਦਫ਼ਤਰ ਦੇ ਮੂਹਰੇ ਇਕੱਠਿਆਂ ਹੋ ਕੇ ਸਾਰੇ ਚਾਲੀ ਪੰਜਾਹ ਬੰਦਿਆਂ ਨੇ ਤੁਸੀਂ ਧਰਨਾ ਲਾਇਆ ਹੈਗਾ, ਕੀ ਸਾਰਾ ਮਾਮਲਾ ਹੈਗਾ ਭਾਜੀ ਇਹ?
ਸਰ ਜੀ, ਇਹ ਮਾਮਲਾ ਇਸ ਤਰ੍ਹਾਂ ਦਾ ਵਾ, ਸਾਨੂੰ ਮੈਂ ਡਰਾਈਵਰ ਬਕਾਇਦਾ ਇੱਥੇ ਕੰਮ ਕਰਦਾ ਪਿਆ ਵਾ, ਚੌਦਾਂ ਪੰਦਰਾਂ ਸਾਲ ਹੋ ਚੱਲੇ ਮੈਨੂੰ ਇੱਥੇ ਕੰਮ ਕਰਦੇ ਨੂੰ, ਤੇ ਆ ਬਾਕੀ ਵੀ ਕਿਸੇ ਨੂੰ ਦਸ ਸਾਲ ਹੋ ਚੱਲੇ ਆ, ਕਿਸੇ ਨੂੰ ਬਾਰਾਂ ਸਾਲ ਹੋ ਚੱਲੇ ਆ, ਕਿਸੇ ਨੂੰ ਪੰਜ ਸਾਲ ਹੋਏ ਆ। ਪਹਿਲਾਂ ਸਾਨੂੰ ਗ੍ਰੇਟੈਸਟ ਇੰਡੀਆ ਚੰਡੀਗੜ੍ਹ ਤੋਂ ਸੈਲਰੀ ਮਿਲਦੀ ਹੁੰਦੀ ਸੀ ਠੇਕੇਦਾਰੀ ਸਿਸਟਮ ਦੇ ਵਿੱਚ, ਤੇ ਹੁਣ ਸਾਡਾ ਨਵਾਂ ਠੇਕਾ ਜਿਹੜਾ ਠ- ਨਿਖਿਲ ਠੇਕੇਦਾਰ ਆ ਹੁਸ਼ਿਆਰਪੁਰ ਦਾ, ਉਹਨੂੰ ਦਿੱਤਾ ਗਿਆ ਵਾ।
ਓਕੇ।
ਤੇ ਉਹ ਠੇਕੇਦਾਰ ਸਾਡੇ ਨਾਲ ਸ਼ਰੇਆਮ ਚੋਰ ਬਜ਼ਾਰੀ ਕਰ ਰਿਹਾ ਵਾ। ਸਾਡੀ ਸੈਲਰੀ ਜਿੰਨੀ ਬਣਦੀ ਸੀ, ਉਹ ਕਿਸੇ ਦਾ ਬਾਰਾਂ ਸੌ ਕੱਟ ਰਿਹਾ ਵਾ, ਕਿਸੇ ਦਾ ਅੱਠ ਸੌ ਕੱਟ ਰਿਹਾ ਵਾ, ਕਿਸੇ ਦਾ ਕਿੰਨਾ ਪੈਸਾ ਕੱਟ ਕੇ ਸਾਨੂੰ ਸੈਲਰੀ ਪਾ ਰਿਹਾ ਵਾ।
ਉਹ ਦੱਸ ਨਹੀਂ ਰਿਹਾ ਵੀ ਕਾਹਦੀ ਸੈਲਰੀ ਕੱਟ ਰਹੇ ਤੁਸੀਂ?
ਉਹ ਸਾਨੂੰ ਇਸ ਗੱਲ ਦਾ ਕਹਿ ਰਿਹਾ ਵਾ ਕਿ ਤੁਹਾਡੀ ਜੀਐਸਟੀ ਨਹੀਂ ਆਈ ਮੈਨੂੰ, ਇਸ ਕਰਕੇ ਮੈਂ ਤੁਹਾਡੇ ਪੈਸੇ ਕੱਟ ਰਿਹਾ ਵਾ।
ਨਹੀਂ, ਜੀਐਸਟੀ ਤੁਸੀਂ ਪੱਕੇ ਪੱਕੇ ਹੋ ਜਾਂ ਕੱਚੇ ਹੋ?
ਅਸੀਂ ਕੱਚੇ ਮੁਲਾਜ਼ਮ ਆ ਜੀ।
ਤੇ ਕੱਚੇ ਮੁਲਾਜ਼ਮ ਦੀ ਜੀਐਸਟੀ ਕਿੱਦਾਂ ਕੱਟ ਹੁੰਦੀ ਹੈ? ਉਹ ਤਾਂ ਪੱਕਿਆਂ ਦੀ ਕੱਟ ਹੁੰਦੀ ਹੈ।
ਪਤਾ ਨਹੀਂ ਜੀ ਉਹ ਕਿਸ ਚੱਕਰ ਵਿੱਚ ਕਹਿ ਰਿਹਾ। ਅਸੀਂ ਆਪਣੇ ਦਫ਼ਤਰੀ ਸਟਾਫ ਨੂੰ ਵੀ ਪੁੱਛਿਆ ਗਿਆ ਵਾ, ਕਾਊਂਟਰ ਸਾਹਿਬ ਜੀ ਨੂੰ ਪੁੱਛਿਆ ਗਿਆ ਵਾ ਜੀਐਸਟੀ ਦੇ ਰੌਲੇ ਬਾਰੇ। ਉਹ ਸਾਨੂੰ ਇਹੀ ਇਸ ਆਸ਼ਵਾਸਨ ਦੇ ਰਹੇ ਆ ਕਿ ਅਸੀਂ ਆਪਣੇ ਤੋਂ ਸਾਰੀ ਜੀਐਸਟੀ ਉਹਨੂੰ ਪੇ ਕਰ ਦਿੱਤੇ ਆ, ਜਿੰਨੇ ਪੈਸੇ ਸੀ ਉਹਦੇ ਅਸੀਂ ਉਹਨੂੰ ਪੇ ਕੀਤੇ ਹੋਏ ਆ।
ਪੇ ਕੀਤੇ ਹੋਏ ਆ।
ਤੇ ਇਸ ਮਾਮਲੇ ਦੇ ਵਿੱਚ ਅਸੀਂ ਸਵੇਰੇ ਆਪਣੇ ਪ੍ਰਧਾਨ ਜੀ ਮਹਿੰਦਰਪਾਲ ਜੀ ਕੋ ਫੋਨ ਵੀ ਕਰਵਾਇਆ ਗਿਆ ਉਹਨੂੰ, ਠੇਕੇਦਾਰ ਜੀ ਨੂੰ, ਪਰ ਉਹ ਉਹਨਾਂ ਦੀ ਉਹ ਗੱਲ ਵੀ ਨਹੀਂ ਸੁਣ ਰਿਹਾ। ਉਹ ਕਹਿੰਦਾ ਮੈਂ ਹਫਤੇ ਦਸ ਦਿਨਾਂ ਤੱਕ ਦੇਖਾਂਗਾ, ਇਹਨਾਂ ਦਾ ਜਿਹੜਾ ਬਕਾਇਆ ਉਹ ਪਾਉਂਗਾ ਕਿ ਨਹੀਂ ਪਾਉਂਗਾ।
ਠੀਕ ਆ, ਤੇ ਅਦਰਵਾਈਜ਼ ਤੁਹਾਡੀ ਇਹ ਜਿਹੜੀ ਸਮੱਸਿਆ ਨਹੀਂ ਹੱਲ ਹੁੰਦੀ ਤਾਂ ਫੇਰ ਤੁਹਾਡਾ ਅਗਲਾ ਕੀ ਸਟੈਪ ਹੈਗਾ?
ਅਸੀਂ ਇਹੀ ਕਰਾਂਗੇ, ਅਸੀਂ ਜਿੰਨੇ ਜਿੱਥੇ ਤੱਕ ਸਾਡਾ ਹੋ ਸਕੇ ਅਸੀਂ ਇਹ ਆਪਣਾ ਆਸ਼ਵਾਸਨ ਇੱਦਾਂ ਹੀ ਰੱਖਾਂਗੇ ਅਤੇ ਅਸੀਂ ਆਪਣੀ ਇਹੀ ਮੰਗ ਰੱਖ ਰਹੇ ਹਾਂ ਕਿ ਸਾਨੂੰ ਠੇਕੇਦਾਰੀ ਸਿਸਟਮ ਚੋਂ ਕੱਢ ਕੇ ਸਾਨੂੰ ਕਮੇਟੀ ਦੇ ਅੰਡਰ ਲਿੱਤਾ ਜਾਵੇ ਤੇ ਜਿੱਦਾਂ ਬਾਕੀ ਮੁਲਾਜ਼ਮਾਂ ਨੂੰ ਕਮੇਟੀ ਤੋਂ ਤਨਖਾਹ ਦਿੰਦੀ ਹੈ, ਸਾਨੂੰ ਵੀ ਉੱਦਾਂ ਮਿਲੀ ਜਾਵੇ। ਤੇ ਉਹ ਠੇਕੇਦਾਰ ਸਾਡੇ ਨਾਲ ਸ਼ਰੇਆਮ ਚੋਰ ਬਜ਼ਾਰੀ ਕਰ ਰਿਹਾ ਵਾ। ਸਾਡੀ ਸੈਲਰੀ ਜਿੰਨੀ ਬਣਦੀ ਸੀ, ਉਹ ਕਿਸੇ ਦਾ ਬਾਰਾਂ ਸੌ ਕੱਟ ਰਿਹਾ ਵਾ, ਕਿਸੇ ਦਾ ਅੱਠ ਸੌ ਕੱਟ ਰਿਹਾ ਵਾ, ਕਿਸੇ ਦਾ ਕਿੰਨਾ ਪੈਸਾ ਕੱਟ ਕੇ ਸਾਨੂੰ ਸੈਲਰੀ ਪਾ ਰਿਹਾ ਵਾ।
ਉਹ ਦੱਸ ਨਹੀਂ ਰਿਹਾ ਵੀ ਕਾਹਦੀ ਸੈਲਰੀ ਕੱਟ ਰਹੇ ਤੁਸੀਂ?
ਉਹ ਸਾਨੂੰ ਇਸ ਗੱਲ ਦਾ ਕਹਿ ਰਿਹਾ ਵਾ ਕਿ ਤੁਹਾਡੀ ਜੀਐਸਟੀ ਨਹੀਂ ਆਈ ਮੈਨੂੰ, ਇਸ ਕਰਕੇ ਮੈਂ ਤੁਹਾਡੇ ਪੈਸੇ ਕੱਟ ਰਿਹਾ ਵਾ।
ਨਹੀਂ, ਜੀਐਸਟੀ ਤੁਸੀਂ ਪੱਕੇ ਪੱਕੇ ਹੋ ਜਾਂ ਕੱਚੇ ਹੋ?
ਅਸੀਂ ਕੱਚੇ ਮੁਲਾਜ਼ਮ ਆ ਜੀ।
ਤੇ ਕੱਚੇ ਮੁਲਾਜ਼ਮ ਦੀ ਜੀਐਸਟੀ ਕਿੱਦਾਂ ਕੱਟ ਹੁੰਦੀ ਹੈ? ਉਹ ਤਾਂ ਪੱਕਿਆਂ ਦੀ ਕੱਟ ਹੁੰਦੀ ਹੈ।
ਪਤਾ ਨਹੀਂ ਜੀ ਉਹ ਕਿਸ ਚੱਕਰ ਵਿੱਚ ਕਹਿ